ਇਸ ਗੱਲ ਦੇ ਉੱਤੇ ਪਹਿਰਾ ਦੇਵੇ ਵੀ ਭਾਈ ਤੂੰ ਭਾਵੇਂ ਕਣਕ ਆਪਣਾ ਝੋਨਾ ਵੱਢਣਾ, ਤੂੰ ਭਾਵੇਂ ਕੁਝ ਕਰਨਾ, ਤੈਨੂੰ ਟਰਾਲੀ ਇੱਥੇ ਕਿਰਾਏ ਤੇ ਲੈ ਕੇ ਦੇਵਾਂਗੇ, ਉੱਥੇ ਟਰਾਲੀ ਨਹੀਂ ਤੋਰਨੀ। ਇਹ ਪਿੰਡ ਦਾ ਕੰਮ ਹੈ ਨਾ। ਅਗਰ ਤਕੜਾ ਹੋ ਕੇ ਪਿੰਡ ਦੀ ਡਿਊਟੀ ਨਿਭਾ ਦਿੰਦਾ, ਉੱਥੇ ਟਰਾਲੀ ਨਹੀਂ ਹਿੱਲੇਗੀ। ਨਹੀਂ ਹਿੱਲੇਗੀ ਤੇ ਸਾਡੇ ਕੋਲੇ ਕੋਈ ਇਹੋ ਜਿਹਾ ਮੈਸੇਜ ਨਹੀਂ ਆਏਗਾ ਤੇ ਅਸੀਂ ਆਪਦਾ ਆਰਾਮ ਨਾਲ ਜਿਹੜੇ ਕੰਮ ਤੇ ਕਰਨਾ ਕੰਮ ਉਹ ਕਰਾਂਗੇ। ਅਗਰ ਇਹਦੇ ਤੇ ਮਾੜਾ ਜਿਹਾ ਵੀ ਮੈਸੇਜ ਗਲਤ ਚੱਲਿਆ ਗਿਆ ਭਰਾਵੋ, ਮਾੜਾ ਜਿਹਾ ਵੀ ਫੈਸਲਾ ਅਸੀਂ ਇੱਧਰ ਉੱਧਰ ਲੈ ਗਏ, ਤੁਹਾਡਾ ਸਾਰਿਆਂ ਦੇ ਅੰਦੋਲਨ ਦਾ ਸੱਤਿਆਨਾਸ਼ ਕਰ ਦਿਆਂਗੇ, ਕੀ ਦੀ ਕਰੀ ਕਰਾਈ ਖੇਡ ਦਾ ਸੱਤਿਆਨਾਸ਼ ਕਰ ਦਿਆਂਗੇ। ਇੰਨੀ ਜ਼ਰੂਰਤ ਹੈ ਇੱਥੇ ਦਿਮਾਗ ਦੀ। ਹੁਣ ਇਹਦੇ ਨਾਲ ਹੀ ਅਗਲੀ ਗੱਲ ਇੱਕ ਹੋਰ ਹੈ। ਪੰਜਾਬ ਗਵਰਨਮੈਂਟ ਨੇ ਐਗਰੀਕਲਚਰ ਪਾਲਿਸੀ ਜਿਹੜੀ ਖੇਤੀਬਾੜੀ, ਨਵੀਂ ਖੇਤੀਬਾੜੀ ਪਾਲਿਸੀ ਹੈ ਜਿਹੜੀ, ਉਹਦਾ ਖਰੜਾ ਭੇਜਿਆ ਸਾਨੂੰ। ਹੁਣ ਜਿਹੜਾ ਉਹਨਾਂ ਨੇ ਖਰੜਾ ਭੇਜਿਆ ਹੈ, ਉਹ ਸਾਨੂੰ ਕੱਲ ਨੂੰ ਮੰਗ ਲੈਣ ਵੀ ਦੱਸੋ ਜੀ, ਜਵਾਬ ਦਿਓ ਇਹਦੇ ਤੇ, ਕੀ ਤੁਸੀਂ ਇਸ ਨਾਲ ਸਹਿਮਤ ਹੋ ਜਾਂ ਅਸਹਿਮਤ ਹੋ? ਜੇ ਸਹਿਮਤ ਕਿਹਾ ਤਾਂ ਵੀ ਮਰ ਜਾਵਾਂਗੇ, ਜੇ ਅਸਹਿਮਤ ਕਿਹਾ ਤਾਂ ਵੀ ਮਰ ਜਾਵਾਂਗੇ, ਕਿਉਂਕਿ ਉਹਨੂੰ ਅਜੇ ਪੜ੍ਹਿਆ ਹੀ ਨਹੀਂ ਕਿਸੇ ਨੇ, ਉਹਦੇ 'ਚ ਲਿਖਿਆ ਕੀ ਹੈ, ਕੀ ਖਿਆਲ ਹੈ? ਉਹ ਪਾਲਿਸੀ ਨੂੰ ਪੜ੍ਹਨਾ, ਬਰੀਕੀ 'ਚ ਪੜ੍ਹਨਾ, ਪਤਾ ਨਹੀਂ ਤੁਹਾਡੇ ਨਾਲ ਇਕੱਠੇ ਹੋ ਕੇ ਕਿਤੇ ਉਹਦੇ ਤੇ ਚਰਚਾ ਦੀ ਲੋੜ ਪਵੇ, ਬਹਿ ਕੇ ਗੱਲਾਂ ਕਰਨ ਦੀ ਵੀ ਭਰਾਵੋ ਇਹਦੇ 'ਚ ਆਹ ਹੈ, ਇਹਦੇ ਤੇ ਤੁਹਾਡਾ ਕੀ ਰਾਏ ਹੈ। ਇੰਨੀ ਮਿਹਨਤ ਦੀ ਲੋੜ ਆ ਉਹਦੇ ਤੇ, ਫਿਰ ਹੀ ਉਹਦੇ ਤੇ ਟਿੱਪਣੀ ਕਰਾਂਗੇ ਨਾ। ਹੁਣ ਇੱਕ ਧਿਰ ਉਹਦੇ 'ਚ ਜਿੰਨਾ ਕੁ ਉਹਨਾਂ ਨੇ ਆਪਦਾ ਇਹ ਕਿੰਨਾ ਮੈਂਸ਼ਨ ਕੀਤਾ ਇਹਨਾਂ ਨੇ ਉਹਦੇ 'ਚ, ਇਹ ਨਹੀਂ ਮੈਨੂੰ ਹਜੇ ਪਤਾ, ਲੇਕਿਨ ਉਹਨਾਂ ਨੇ ਆਪਦੀ ਐਗਰੀਕਲਚਰ ਪਾਲਿਸੀ ਜਿਹੜੀ ਭੇਜੀ ਸੀ ਉਹਦੇ 'ਚ ਇਹ ਲਿਖ ਕੇ ਭੇਜਿਆ ਸੀ ਕਿ ਜ਼ਿਮੀਂਦਾਰਾਂ ਦੇ ਸਾਧਨਾਂ ਦੀ ਮੁੜ ਦੁਬਾਰਾ ਵੰਡ ਕੀਤੀ ਜਾਏ, ਇਹ ਲਿਖਿਆ ਸੀ। ਹੁਣ ਅਗਰ ਉਹਨਾਂ ਨੇ ਮੈਂਸ਼ਨ ਕਰਤਾ ਹੈ, ਸ਼ਬਦ ਕਿਸ ਤਰ੍ਹਾਂ ਦੇ ਨੇ, ਇਉਂ ਵੀ ਕਹਿ ਕੇ ਸਾਰ ਸਕਦੇ, ਅਸੀਂ ਤਾਂ ਜਿਹੜੇ ਉਹਨਾਂ ਕੋਲੇ ਵਾਧੂ ਸਾਧਨ ਉਹਨਾਂ ਦੀ ਗੱਲ ਕੀਤੀ ਸੀ। ਤੇ ਅਗਰ ਤੁਸੀਂ ਨਾ ਬੋਲੇ ਤਾਂ ਇਹ ਵੀ ਆ ਸਕਦਾ ਹੈ ਕਿ ਅਸੀਂ ਤਾਂ ਸਾਧਨਾਂ ਦੀ ਗੱਲ ਕੀਤੀ ਹੈ ਜੀ, ਜ਼ਮੀਨ ਵੀ ਸਾਧਨ ਹੈ। ਕੀ ਖਿਆਲ ਹੈ?
ਉਹ ਤਾਂ ਕਹੀ ਜਾਂਦੇ ਜੀ।
ਕਹਿਤਾ ਨਾ ਉਹਨਾਂ ਨੇ। 17 ਛੱਡ ਦਿਓ ਜੀ, ਉਹਨਾਂ ਦਾ ਲੀਡਰ ਝੰਡਾ ਜੇਠੂਕੇ ਨੇ ਇਹ ਕਹਿਤਾ ਕਿ 2.75 3-3 ਕਿੱਲੇ ਆਉਂਦੀ ਹੈ ਪੂਰੇ ਪੰਜਾਬ 'ਚ ਲੋਕਾਂ ਨੂੰ ਵੰਡੀ।
ਆਉਂਦੀ ਹੈ ਜੀ, ਸੁਣੀ ਜਾਂਦੀ ਹੈ।
ਸੁਣੀ ਆ ਤੁਸੀਂ? ਕਿੰਨਿਆਂ ਨੇ ਸੁਣੀ ਆ ਭਲਾ ਇਹ? ਹੱਥ ਖੜਾ ਕਰੋ ਜਿਹੜੇ ਜਿਹਨੇ ਸੁਣੀ ਆ ਭਲਾ ਇਹ।
ਇਹਦਾ ਮਤਲਬ ਬਾਕੀ ਸਾਰਿਆਂ ਨੇ ਨਹੀਂ ਸੁਣੀ। ਯਾਰ, ਜਿਨ੍ਹਾਂ ਨੇ ਸੁਣੀ ਹੈ, ਮੇਰੀ ਰਿਕੁਐਸਟ ਆਪ ਸਭ ਨੂੰ, ਹੱਥ ਜੋੜ ਕੇ ਬੇਨਤੀ ਹੈ, ਮਿੰਨਤ ਆ, ਜਿਨ੍ਹਾਂ ਨੇ ਸੁਣੀ ਆ ਉਹ ਇੱਕ ਪ੍ਰਣ ਕਰੋ, ਇੱਕ ਨੇਮ ਕਰੋ ਇਹਦਾ ਕਿ ਮੈਂ ਇਹ ਵੀਡੀਓ ਆਂਢ ਗੁਆਂਢ, ਆਸ ਪੜੋਸ, ਨੇੜੇ ਤੇੜੇ ਘੱਟੋ ਘੱਟ 50 ਘਰਾਂ ਨੂੰ ਸੁਣਾ ਕੇ ਆਉਂਗਾ ਵੀ ਆਹ ਸੁਣੋ।
ਮੈਂ ਤਾਂ ਪ੍ਰਚਾਰ ਪੂਰਾ ਕਰਦਾ ਜੀ ਉਹਦੇ ਤੇ।
ਮਿਹਰਬਾਨੀ। ਇਹਨੂੰ ਸੁਣਾਓ, ਲੋਕਾਂ ਨੂੰ ਪਤਾ ਲੱਗੇ। ਜਿਹੜੇ ਆਰਾਮ ਨਾਲ ਬੈਠੇ ਆ, 40-40, 50-50 ਕਿੱਲਿਆਂ ਦੇ ਮਾਲਕ ਜਿਹੜੇ ਘਰੇ ਸੁੱਤੇ ਪਏ, ਉਹਨਾਂ ਨੂੰ ਪਤਾ ਲੱਗੇ ਵੀ ਤੁਹਾਨੂੰ ਆ ਪਾਲਾ ਗੱਲ ਨੂੰ ਹੱਥ ਆ ਜਾਓ। ਸੋ ਮੇਰਾ ਆਪ ਸਭ ਵੀਰਾਂ ਨੂੰ ਅਰਜ਼ ਕਰਨ ਦਾ ਮਤਲਬ ਭਰਾਵੋ ਇਹ ਹੈ, ਮੇਰੀ ਸਾਡੀ ਕਿਸੇ ਜਥੇਬੰਦੀ ਨਾਲ ਕੋਈ ਵਿਰੋਧਤਾ ਨਹੀਂ, ਲੇਕਿਨ ਵਿਚਾਰਧਾਰਕ ਤੌਰ ਤੇ ਅਸੀਂ ਕਿਸਾਨ ਹੈ। ਕਿਸਾਨੀ ਓਨਾ ਚਿਰ ਹੈ ਜਿੰਨਾ ਚਿਰ ਕਿਸਾਨ ਕੋਲੇ ਜ਼ਮੀਨ ਹੈ, ਉਹਦੀ ਖੇਤੀ ਹੈ। ਜਿੰਨਾ ਚਿਰ ਖੇਤੀ ਖਤਮ ਹੋ ਗਈ ਤਾਂ ਫਿਰ ਅਸੀਂ ਕਾਹਦੀ, ਸਾਡੀ ਕਿਸਾਨੀ ਕਾਹਦੀ ਰਹੇਗੀ? ਸਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਉਹਦੇ ਤੇ ਪੂਰੀ ਤਾਕਤ ਦੇ ਨਾਲ ਪਹਿਰਾ ਦੇਈਏ ਤੇ ਕਿਸਾਨੀ ਨੂੰ ਇਹ ਗੱਲ ਦਾ ਪਤਾ ਲੱਗੇ ਕਿ ਕੌਣ ਲੋਕ ਤੁਹਾਡੀ ਲੜਾਈ ਲੜ ਰਹੇ ਨੇ। ਹੁਣ ਬਹੁਤ ਸਾਰੇ ਬੰਦਿਆਂ ਦੇ ਅੰਦਰ ਇੱਕ ਭੁਲੇਖਾ ਹੈ, ਵੱਡੇ ਭੁਲੇਖੇ ਨੇ ਇਹ। ਕੀ ਕਹਿ ਦਿੰਦੇ ਆ, ਪ੍ਰਧਾਨ ਜੀ, ਦੂਜੀਆਂ ਯੂਨੀਅਨਾਂ ਨੂੰ ਵੀ ਰਲਾਓ ਖਾਂ ਜੀ, ਇਹ ਆਮ ਹੈ, ਆਪਾਂ ਇਕੱਲੇ ਕੀ ਕਰ ਲਾਂਗੇ ਜੀ, ਅੱਗੇ ਤਾਂ ਯੂਨੀਅਨਾਂ ਬਾਹਲੀਆਂ ਸੀ। ਮੈਂ ਤੁਹਾਨੂੰ ਕਿੰਨਾ ਆ ਜਿਹੜਾ ਤੂੰ ਅੱਧਾ ਘੰਟਾ ਪੌਣਾ ਘੰਟਾ ਪਹਿਲਾਂ ਬੋਲਿਆ ਹੈ, ਮੈਂ ਇਹੀ ਦੱਸਿਆ ਨਾ ਕਿ ਯੂਨੀਅਨਾਂ ਤਾਂ ਇੰਨੀਆਂ ਹੈ ਨਹੀਂ, ਲੇਕਿਨ ਰਿਜ਼ਲਟ ਵੱਡੇ ਆ ਰਹੇ ਕਿ ਨਹੀਂ ਆ ਰਹੇ? ਬੋਲਿਓ। ਜੇਕਰ ਉਹ ਸਾਡੇ ਵਿੱਚ ਹੁੰਦੀਆਂ ਯੂਨੀਅਨਾਂ ਸਾਰੀਆਂ, ਜਿਸ ਦਿਨ ਇਲੈਕਸ਼ਨ ਅਨਾਉਂਸ ਹੋਇਆ ਸੀ ਉਸ ਦਿਨ ਬੈਠਣਾ ਸੀ, ਮੀਟਿੰਗ ਹੋਣੀ ਸੀ ਤੇ ਮੀਟਿੰਗ ਦੇ ਵਿੱਚ ਏਜੰਡਾ ਇਹ ਆਉਣਾ ਸੀ, ਕਿਉਂ ਸਾਰਿਆਂ ਨੇ ਰਾਜਨੀਤੀ ਕਰਨੀ ਹੈ ਉਹਨਾਂ ਨੇ, ਉੱਤੇ ਏਜੰਡਾ ਇਹ ਆਉਣਾ ਸੀ ਕਿ ਅੰਦੋਲਨ ਹੁਣ ਕਰਨ ਦਾ ਕੋਈ ਫਾਇਦਾ ਨਹੀਂ, ਵੋਟਾਂ ਤੋਂ ਮਗਰੋਂ ਦੇਖਾਂਗੇ ਜੀ, ਹੁਣ ਤਾਂ ਸਰਕਾਰ ਨਵੀਂ ਆਊਗੀ, ਕਿਹੜੀ ਆਉਂਦੀ ਆ, ਕਿਹਦੇ ਨਾਲ ਗੱਲ ਬਣਦੀ ਆ, ਹੁਣ ਕੋਈ ਫਾਇਦਾ ਨਹੀਂ। ਅੰਦੋਲਨ ਦੀ ਫੱਟੀ ਪੋਚੀ ਜਾਣੀ ਸੀ ਕਿ ਨਹੀਂ ਪੋਚੀ? ਬੋਲਿਓ ਇਮਾਨਦਾਰੀ ਨਾਲ। ਜੇ ਉਹ ਵਿੱਚ ਹੁੰਦੇ ਤਾਂ, ਕਿਉਂਕਿ ਉਹ ਹੈਗੇ ਬਾਹਲੇ ਸੀ,
ਅੱਗੇ ਵੀ ਪੁੱਛੀ ਹੈ।
ਬਾਹਲਿਆਂ ਨੇ ਬਹੁਤ ਗਿਣਤੀ ਨਾਲ ਆਪਣਾ ਮੋਰਚਾ ਚੁਕਾ ਦੇਣਾ ਸੀ। ਅਸੀਂ ਥੋੜੇ ਸੀ ਭਾਵੇਂ, ਅਸੀਂ ਇੱਕ ਮੁੱਠ ਹੋ ਕੇ, ਇਕਜੁੱਟ ਹੋ ਕੇ ਮੋਰਚਾ ਚੱਕਣ ਦਾ ਫੈਸਲਾ ਨਹੀਂ ਲਿਆ ਕਿ ਨਹੀਂ ਜੀ, ਅਸੀਂ ਤਾਂ ਇਹਨੂੰ ਚਲਾਵਾਂਗੇ। ਔਰ ਜੇ ਉਹਨੂੰ ਚਲਾਇਆ ਤਾਂ ਅੱਜ ਤੁਹਾਡਾ ਮੁੱਦਾ, ਤੁਹਾਡਾ ਮਸਲਾ ਪੂਰੇ ਦੁਨੀਆ ਦੇ ਵਿੱਚ ਛਾਇਆ ਹੋਇਆ ਕਿ ਕਿਸਾਨ ਕੀ ਮੰਗਦੇ ਨੇ। ਡਿਬੇਟਾਂ ਦਾ ਹਿੱਸਾ ਹੈ ਸਰਦਾਰੋ ਤੁਸੀਂ। ਸੋ ਜਿਹੜੇ ਉਹ ਲੋਕ ਨੇ ਜਿਨ੍ਹਾਂ ਦੀ ਆਪਾਂ ਗੱਲ ਕਰ ਦਿੰਦੇ ਆ, ਉਹਨਾਂ ਲੋਕਾਂ ਦਾ ਅਗਰ ਜ਼ਿਆਦਾ ਨਾ ਸੌਖਾ ਜਿਹਾ ਸਮਝਣਾ ਹੋਵੇ ਨਾ, ਸੌਖਾ ਸਮਝਣਾ ਹੋਵੇ, ਮੈਂ ਤੁਹਾਨੂੰ ਥੋੜੇ ਜਿਹੇ ਸਮੇਂ 'ਚ ਦੋ ਗੱਲਾਂ ਦੱਸ ਦਿੰਦਾ, ਫਿਰ ਤੁਸੀਂ ਸਮਝ ਲਓ ਵੀ ਇਹ ਕਹਾਣੀ ਕਿੱਥੇ ਖੜੀ ਹੈ। ਆਹ ਤਿੰਨ ਤਾਕਤਾਂ ਵਰਲਡ ਲੈਵਲ ਤੇ ਭਿੜ ਰਹੀਆਂ।
ਇੱਕ ਸਰਮਾਏਦਾਰੀ ਸਿਸਟਮ, ਠੀਕ ਹੈ, ਇੱਕ ਲੈਫਟਿਸਟ ਧਿਰਾਂ। ਸਰਮਾਏਦਾਰੀ ਸਿਸਟਮ ਆ ਜਿਹੜਾ ਅਮਰੀਕਾ, ਇੰਗਲੈਂਡ, ਫਰਾਂਸ, ਜਰਮਨੀ, ਉਹ ਸਾਰੇ ਮੁਲਕ। ਜਿਹੜੇ ਲੈਫਟਿਸਟ ਨੇ, ਇਧਰਲੇ ਪਾਸੇ ਰੂਸ ਖੜਾ, ਇਧਰਲੇ ਪਾਸੇ ਚੀਨ ਖੜਾ। ਤਿੰਨਾਂ ਦਾ ਜ਼ੋਰ ਲੱਗਿਆ ਹੋਇਆ ਕਿ ਦੁਨੀਆ ਦੇ ਰਾਜ ਉਹ ਕਹਿੰਦਾ ਮੇਰਾ ਹੋਵੇ, ਉਹ ਕਹਿੰਦਾ ਮੇਰਾ ਹੋਵੇ। ਇਹੀ ਹੈ ਕਿ ਨਹੀਂ? ਬੋਲਿਓ, ਠੀਕ ਹੈ ਕਿ ਗਲਤ ਆ ਮੈਂ? ਠੀਕ ਹੈ ਨਾ? ਹੁਣ ਅਗਲੀ ਗੱਲ ਆ, ਜਿਹੜਾ ਤੀਜਾ ਹੈ, ਤਾਕਤ 'ਚ ਹੈ, ਵੱਡਾ ਹੈ, ਇਹ ਆਪਦੀ ਮਰਜ਼ੀ ਕਰ ਰਿਹਾ। ਅਗਰ ਇਹਨੂੰ ਇਹਦੀ ਮਰਜ਼ੀ ਦੇਖਣੀ ਆ ਤਾਂ ਨੋਟ ਕਰਿਓ, 2 ਮਿੰਟ 'ਚ ਮੈਂ ਉਹ ਗੱਲ ਤੁਹਾਡੇ ਸਾਹਮਣੇ ਰੱਖ ਦਿੰਦਾ। ਇਹਨਾਂ ਦੇ ਇਸ਼ਾਰੇ ਤੇ ਗੈਟ ਬਣਿਆ, ਇਹਨਾਂ ਦੇ ਇਸ਼ਾਰੇ ਤੇ ਗੈਟ ਬਣਿਆ। G8 ਮੁਲਕ, ਇਹਨਾਂ ਨੇ ਬਣਾਇਆ ਗੈਟ। ਇਹ ਜਦੋਂ ਬਣ ਗਿਆ ਤੇ ਭਾਰਤ ਦੇ ਕੋਲੇ 1986 ਦੇ ਵਿੱਚ ਦਾ ਖਰੜਾ ਆ ਗਿਆ। ਆਪਣੇ ਉਦੋਂ ਭਾਰਤ ਦੇ ਅੰਦਰ ਇੱਕ ਅਧਿਕਾਰੀ ਬਹੁਤ ਸਿਆਣਾ, IPS, sorry IAS, SP Shukla, ਕੇਂਦਰ 'ਚ ਬੈਠਾ। ਉਹ ਕਹਿੰਦਾ ਵੀ ਨਾ, ਬਿਲਕੁਲ ਨਹੀਂ, ਇਹ ਤਾਂ ਬਹੁਤ ਮਾੜਾ ਹੈ, ਇਹ ਤਾਂ ਦੇਸ਼ ਨੂੰ ਮੁੜ ਦੁਬਾਰਾ ਗੁਲਾਮ ਕਰ ਦੇਗਾ। ਇਹਦੇ 'ਚ ਤਾਂ ਲਿਖਿਆ ਕਿ ਜ਼ਮੀਨ ਕਿਸਾਨਾਂ ਤੋਂ ਲੈਣੀ ਹੈ ਤੇ ਵੱਡੇ ਵੱਡੇ 40-40, 50-50 ਹਜ਼ਾਰ ਏਕੜ ਦੇ ਫਾਰਮ ਤਿਆਰ ਕਰਨੇ ਆ। ਇਹਦਾ ਮਤਲਬ ਕਾਰਪੋਰੇਟ ਪੱਖੀ ਹੈ ਸਾਰਾ ਕੁਝ, ਇਹ ਬਿਲਕੁਲ ਨਹੀਂ ਇਹਦੇ ਮੈਂਬਰ ਬਣਨਾ ਚਾਹੀਦਾ। ਉਸ ਬੰਦੇ ਨੇ ਲੱਤ ਅੜਾਈ। ਉਹਦੇ ਕਹਿਣ ਤੇ ਇੱਕ ਕਮੇਟੀ ਬਣਦੀ ਹੈ ਐਮਪੀਆਂ ਦੀ। ਪੰਜ ਐਮਪੀਆਂ ਦੀ ਇੱਕ ਕਮੇਟੀ ਬਣੀ, ਜਿਹਦਾ ਚੇਅਰਮੈਨ ਇੰਦਰ ਕੁਮਾਰ ਗੁਜਰਾਲ ਬਣਿਆ। ਉਹਨੇ ਸਰਵੇ ਕਰਾਇਆ, ਸਾਰੇ ਨੂੰ ਪੜ੍ਹਾਇਆ, ਬਰੀਕੀ ਨਾਲ ਉਹਨੂੰ ਜਾਂਚਿਆ। ਜਾਂਚ ਕੇ ਉਹ ਕਮੇਟੀ ਨੇ ਫਿਰ ਰਿਪੋਰਟ ਦੇ ਦਿੱਤੀ ਵੀ ਨਹੀਂ, ਇਹਦੇ ਮੈਂਬਰ ਨਹੀਂ ਬਣਨਾ ਚਾਹੀਦਾ। ਦੋ ਚੀਜ਼ਾਂ ਆ ਗਈਆਂ, ਇਹਦੇ ਮੈਂਬਰ ਨਹੀਂ ਬਣਨਾ ਚਾਹੀਦਾ, ਇਹਦਾ ਮਤਲਬ ਭਾਰਤ ਨੂੰ ਇਹਦੇ ਮੈਂਬਰ ਨਹੀਂ ਬਣਨਾ ਚਾਹੀਦਾ ਸੀ ਨਾ, ਜਦੋਂ ਕਮੇਟੀ ਨੇ ਵੀ ਕਹਿਤਾ ਵੀ ਨਹੀਂ ਬਣਨਾ। ਹੁਣ ਹੁੰਦਾ ਕੀ ਹੈ? ਮੈਂ ਕਿਹਾ ਨਾ ਵੀ ਰਾਜ ਭਾਰਤ ਦੇ ਉੱਤੇ ਇਹਨਾਂ ਦਾ ਚੱਲ ਰਿਹਾ ਹੈ, ਮੈਂ ਕਿਹਾ ਇਹ ਨਾ ਸ਼ਬਦ ਇਹ। ਇੱਥੋਂ ਕੀ ਹੁੰਦਾ ਹੈ? ਇਹਨਾਂ ਦਾ ਹੀ ਹੈ ਨਾ ਵਰਲਡ ਬੈਂਕ, ਸਮਝਦੇ ਹੋ ਨਾ? ਇਹਨਾਂ ਦੀ ਇਹ ਵਰਲਡ ਬੈਂਕ। ਵਰਲਡ ਬੈਂਕ ਇੱਕ ਚਿੱਠੀ ਕੱਢਦਾ ਭਾਰਤ ਨੂੰ, ਇਹ ਕਹਿੰਦਾ ਹੈ, ਆਹ ਜਿਹੜਾ ਤੁਹਾਡਾ ਅਧਿਕਾਰੀ ਐਸਪੀ ਸ਼ੁਕਲਾ ਬੈਠਾ ਹੈ, ਇਹਨੂੰ ਇਸ ਪਦਵੀ ਤੋਂ ਹਟਾਓ ਤੇ ਇਹਦੀ ਥਾਂ ਤੇ ਅਨਵਰ ਉਲ ਹੁੱਡਾ ਨੂੰ ਅਪਾਇੰਟ ਕਰੋ। ਉਸ ਚਿੱਠੀ ਨੂੰ ਮੰਨ ਕੇ ਭਾਰਤ ਸਰਕਾਰ ਐਸਪੀ ਸ਼ੁਕਲਾ ਨੂੰ ਹਟਾ ਦਿੰਦੀ ਹੈ ਤੇ ਅਨਵਰ ਉਲ ਹੁੱਡਾ ਨੂੰ ਲਾ ਦਿੰਦੀ ਹੈ। ਸੋਚੋ ਭਲਾ ਫਿਰ ਸਰਕਾਰ ਕੌਣ ਚਲਾ ਰਿਹਾ ਹੈ?
ਮੇਰੀ ਗੱਲ ਠੀਕ ਹੈ ਕਿ ਗਲਤ ਹੈ? ਠੀਕ ਹੈ ਨਾ? ਹੁਣ ਜ਼ੋਰ ਇਹਨਾਂ ਦਾ ਲੱਗਿਆ ਹੋਇਆ। ਇਹਨਾਂ ਨੇ ਵੀ ਉਹ ਪਾਲਿਸੀ ਲੈ ਆਂਦੀ ਕਿ ਅਸੀਂ ਆਪਦੇ ਕਾਰਪੋਰੇਟਾਂ ਨੂੰ ਜ਼ਮੀਨ ਦੇਣੀ ਆ ਤੇ ਆਹ ਜਿਹੜੇ ਲੋਕ ਨੇ, ਇਹ ਸਸਤੀ ਲੇਬਰ ਕਾਰਪੋਰੇਟ ਧਿਰਾਂ ਨੂੰ ਪ੍ਰੋਵਾਈਡ ਕਰਾਉਣੀ ਹੈ। ਉਹਨਾਂ ਦਾ ਏਜੰਡਾ ਇਹ ਹੈ ਇਹਨਾਂ ਧਿਰਾਂ ਦਾ। ਹੁਣ ਆਹ ਜਿਹੜੀਆਂ ਦੋ ਨੇ, ਚੀਨ, ਰੂਸ, ਆਹ ਧਿਰਾਂ ਜਿਹੜਾ ਰਾਜ ਕਰ ਰਹੀਆਂ ਨੇ, ਮੋਦੀ ਦੇ ਰਾਹੀਂ ਕਰ ਰਹੀਆਂ ਨੇ, ਡਾਕਟਰ ਮਨਮੋਹਨ ਸਿੰਘ ਦੇ ਰਾਹੀਂ ਕਰ ਰਹੀਆਂ ਨੇ, ਸ਼੍ਰੀਮਤੀ ਇੰਦਰਾ ਗਾਂਧੀ ਦੇ ਰਾਹੀਂ ਕੀਤਾ, ਜਾਂ ਜਿੰਨੇ ਵੀ ਅੱਜ ਤੱਕ ਪ੍ਰਧਾਨ ਮੰਤਰੀ ਸਾਡੇ ਬਣੇ, ਇਹਨਾਂ ਨੇ ਰਾਜ ਕੀਤਾ। ਠੀਕ। ਹੁਣ ਆਹ ਰਾਜ ਕਰਨਾ ਚਾਹੁੰਦੀਆਂ ਨੇ, ਆਪਦੇ ਆਪਦੇ ਬੰਦੇ ਇਹਨਾਂ ਨੇ ਵੀ ਇੱਥੇ ਪਲਾਨ ਕਰਕੇ ਛੱਡੇ ਹੋਏ ਨੇ ਕਿ ਨਹੀਂ ਛੱਡੇ ਹੋਏ? ਬੋਲਿਓ ਤੁਸੀਂ, ਤੈਨੂੰ ਤਾਂ ਪਤਾ ਹੈ, ਛੱਡੇ ਹੋਏ ਨਾ। ਉਹਨਾਂ ਨੇ ਆਪਦੇ ਆਪਦੇ ਬੰਦੇ ਲਾਲ ਝੰਡੇ ਵਾਲੇ ਸਾਰਿਆਂ ਨੇ ਛੱਡੇ ਹੋਏ ਆ, ਛੱਡੇ ਆ ਨਾ। ਜੇਕਰ ਯੂਨੀਅਨ ਦਾ ਮਤਲਬ ਕੀ ਹੁੰਦਾ ਹੈ? ਯੂਨੀਅਨ ਹੁੰਦੀ ਹੈ ਕਿੱਤੇ ਦੀ। ਹੋਰ ਨੇੜੇ ਲੈ ਜਾਂਦਾ ਤੁਹਾਨੂੰ ਗੱਲ ਦੇ ਮੈਂ। ਯੂਨੀਅਨ ਕਿੱਤੇ ਦੀ ਹੁੰਦੀ ਹੈ। ਲੇਬਰ ਆ, ਉਹਨਾਂ ਦੀ ਲੇਬਰ ਦੇ ਕਿੱਤੇ ਦੀ ਯੂਨੀਅਨ ਹੈ। ਕਿਸਾਨ ਹੈ, ਕਿਸਾਨੀ ਕਿੱਤੇ ਦੀ ਯੂਨੀਅਨ ਹੈ। ਵਕੀਲ ਹੈ, ਵਕੀਲੀ ਕਿੱਤੇ ਦੀ ਯੂਨੀਅਨ ਹੈ। ਜੇ ਕੋਈ ਬਿਜਲੀ ਬੋਰਡ ਦਾ ਮੁਲਾਜ਼ਮ ਹੈ ਤੇ ਉਹਨਾਂ ਦੀ ਯੂਨੀਅਨ ਹੈ। ਇਹੀ ਹੈ ਨਾ? ਹੁਣ ਅੰਦਾਜ਼ਾ ਲਾਇਓ, ਇਹਨਾਂ ਦਾ ਇੱਕ ਤੋਂ ਇੱਕ ਧਿਰ ਦਾ, ਇਹਨਾਂ ਦੇ ਇੱਕ ਧਿਰ ਦਾ ਬੰਦਾ ਨਾਲੇ ਤਾਂ ਬਿਜਲੀ ਬੋਰਡ ਦੀ ਯੂਨੀਅਨ 'ਚ ਬੈਠਾ, ਨਾਲੇ ਲੇਬਰ ਯੂਨੀਅਨ 'ਚ ਬੈਠਾ, ਨਾਲੇ ਕਿਸਾਨ ਯੂਨੀਅਨ 'ਚ ਬੈਠਾ, ਨਾਲੇ ਡਰਾਈਵਰਾਂ ਦੀ ਯੂਨੀਅਨ 'ਚ ਬੈਠਾ, ਬੈਠਾ ਨਾ, ਨਾਲੇ ਮਾਸਟਰਾਂ ਦੀ ਯੂਨੀਅਨ 'ਚ ਬੈਠਾ। ਇਹਦਾ ਮਤਲਬ ਪੋਲੀਟੀਕਲ ਪਾਰਟੀ ਹੈ ਦੋਸਤੋ। ਇਹਦਾ ਮਤਲਬ ਉਹ ਯੂਨੀਅਨ ਨਹੀਂ ਹੈ, ਉਹ ਇੱਕ ਪੋਲੀਟੀਕਲ ਪਾਰਟੀ ਹੈ। ਉਹ ਇਸ ਤਾਂਘ 'ਚ ਨੇ ਕਿ ਸਾਡਾ ਵੋਟ ਕਦੋਂ ਇਕੱਠਾ ਹੁੰਦਾ ਹੈ, ਵੋਟ ਸਾਡਾ ਵਾਧਾ ਕਦੋਂ ਹੈ। ਹੁਣ ਕਿਵੇਂ ਵਾਧਾ ਵੋਟ ਉਹਨਾਂ ਦਾ, ਉਹ ਵੀ ਨੋਟ ਕਰ ਲਿਓ। ਜਿੰਨੀ ਦੇਰ ਤੱਕ ਤੁਹਾਡੇ ਕੋਲੇ ਜ਼ਮੀਨ ਹੈ, ਤੁਸੀਂ ਕਿਸਾਨ ਹੋ, ਕਿਸੇ ਕਾਮਰੇਡ ਨੂੰ ਜਾਂ ਮਤਲਬ ਲਾਲ ਝੰਡੇ ਨੂੰ ਵੋਟ ਪਾ ਦੋਗੇ?
ਨਹੀਂ ਪਾਉਂਦੇ।
ਕਹੋ ਦੋਸਤੋ, ਮਗਰ ਤੱਕ ਯਾਰ ਮੜੇ ਕਨੀ ਧਿਆਨ ਰੱਖਿਓ ਮਾੜਾ ਜਿਹਾ।
ਨਹੀਂ ਪਾਉਂਦੇ।
ਨਹੀਂ ਪਾਉਂਦੇ ਨਾ? ਤਾਂ ਫਿਰ ਇਹਦਾ ਮਤਲਬ ਤੁਹਾਡੀ ਵੋਟ ਉਹਨਾਂ ਨੂੰ ਤੁਹਾਡੀ ਜ਼ਮੀਨ ਨਹੀਂ ਪੈਣ ਦੇ ਰਹੀ ਨਾ।
ਹੈਨਾ?
ਬਿਲਕੁਲ।
ਜ਼ਮੀਨ ਨਹੀਂ ਪੈਣ ਦੇ ਰਹੀ। ਤਾਂ ਅਗਲਾ ਚਾਹੁੰਦਾ ਵੀ ਆਹ ਵੋਟ ਸਾਡੇ ਕੰਨੀ ਕਿਵੇਂ ਆਵੇ। ਇਹ ਤਾਂ ਆਉਂਦੀ ਹੈ ਜੇ ਇਹਨਾਂ ਦੀ ਜ਼ਮੀਨ ਇਹਨਾਂ ਕੋਲੋਂ ਖੁੱਸਦੀ ਹੈ। ਜਿਵੇਂ ਜਿਵੇਂ ਜਿਹੜੇ ਕਿਸਾਨ ਕੋਲੋਂ ਜ਼ਮੀਨ ਖੁੱਸਦੀ ਜਾਂਦੀ ਹੈ, ਉਹ ਫਿਰ ਲੇਬਰ ਯੂਨੀਅਨ 'ਚ ਚਲਿਆ ਜਾਂਦਾ ਹੈ। ਲੇਬਰ ਯੂਨੀਅਨ ਦਾ ਝੰਡਾ ਉਹੀ ਹੈ, ਉਹਦੇ ਅੰਡਰ ਤੁਰਿਆ ਜਾਂਦਾ ਨਾ।
ਲਾਲ।
ਹੌਲੀ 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 ਜਿਵੇਂ ਜਿਵੇਂ ਇੱਧਰਲੇ ਪਾਸੋਂ ਕਿਸਾਨਾਂ ਚੋਂ ਗਿਣਤੀ ਘਟਦੀ ਜਾਏਗੀ, ਉਧਰਲੇ ਪਾਸੇ ਨੂੰ ਤੁਰੀ ਜਾਏਗੀ, ਤੇ ਉਹਨਾਂ ਦੀ ਵੋਟ ਆਪਣੇ ਆਪ ਬਿਨਾਂ ਕੁਝ ਕੀਤਿਆਂ, ਬਿਨਾਂ ਕੁਝ ਕੀਤਿਆਂ ਉਹਨਾਂ ਦੀ ਵੋਟ ਵਧ ਰਹੀ, ਵਧੇਗੀ। ਸਿਰਫ ਇੰਨਾ ਹੀ ਕਰਨ ਦੀ ਲੋੜ ਹੈ ਕਿ ਆਹ ਜਿਹੜੀ ਲੜਾਈ ਹੈ, ਇਸ ਲੜਾਈ ਤੋਂ ਗੁਰੇਜ਼ ਕਰੋ। ਆਪਾਂ ਲੜਾਈ ਕੀ ਲੜ ਰਹੇ ਹਾਂ? ਆਪਾਂ ਲੜ ਰਹੇ ਹਾਂ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਹੋਵੇ। ਆਪਾਂ ਲੜਾਈ ਲੜ ਰਹੇ ਹਾਂ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਮਿਲੇ। ਅਗਰ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਅਨੁਸਾਰ ਫਸਲ ਦਾ ਭਾਅ ਮਿਲਦਾ ਹੈ, 4000 ਤੋਂ ਉੱਪਰ ਕਣਕ ਦਾ ਰੇਟ ਬਣਦਾ ਹੈ, 3300-3400 ਰੁਪਈਆ ਝੋਨੇ ਦਾ ਰੇਟ ਬਣਦਾ ਹੈ, 11,000 ਰੁਪਈਏ ਦੇ ਲਗਭਗ ਨਰਮੇ ਦਾ ਰੇਟ ਬਣਦਾ ਹੈ। ਅਗਰ ਇਹ ਰੇਟ ਹੋ ਜੇ, ਕਿਸਾਨਾਂ ਦੇ ਸਿਰ ਕਰਜ਼ਾ ਰਹੇਗਾ?
ਨਹੀਂ ਰਹਿੰਦਾ।
ਨਹੀਂ ਰਹਿੰਦਾ ਨਾ। ਤੇ ਕਰਜ਼ੇ ਨਾਲ ਜ਼ਮੀਨ ਜਾਣੀ ਹੈ, ਕਰਜ਼ੇ ਨਾਲ ਜ਼ਮੀਨ ਜਾਣੀ ਹੈ, ਤੇ ਜ਼ਮੀਨ ਜਾਣੀ ਹੈ ਤਾਂ ਤੁਸੀਂ ਲੇਬਰ ਬਣਨਾ ਹੈ, ਲੇਬਰ ਬਣਨਾ ਤਾਂ ਉਹਨਾਂ ਦੀ ਵੋਟ ਬਣਨੀ ਹੈ। ਤਾਂ ਉਹਨਾਂ ਨੇ ਤੁਹਾਨੂੰ ਆਪਦੀ ਵੋਟ ਬਣਾਉਣ ਲਈ ਤੁਹਾਡੀ ਜ਼ਮੀਨ ਜਾਣੀ ਜ਼ਰੂਰੀ ਹੈ। ਜ਼ਮੀਨ ਜਾਣ ਦੇ ਲਈ ਤੁਹਾਨੂੰ ਇਹ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਤੇ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਨਾ ਮਿਲੇ ਤਾਂ ਗੱਲ ਬਣੇਗੀ? ਕੀ ਖਿਆਲ ਹੈ?
ਬਿਲਕੁਲ ਸਹੀ।
ਹੁਣ ਉਹ ਐਸ ਕਰਕੇ ਇਸ ਅੰਦੋਲਨ ਤੋਂ ਦੂਰ ਨੇ। ਆਪਣਾ ਫਰਕ ਇੱਥੇ ਹੀ ਵਖਰੇਵਾਂ, ਲਕੀਰ ਇੱਥੇ ਹੀ ਨਿਕਲਦੀ ਹੈ ਕਿ ਅਸੀਂ ਇਸ ਕਰਕੇ ਲੜ ਰਹੇ ਹਾਂ ਕਿ ਕਿਸਾਨ ਦੀ ਜ਼ਮੀਨ ਬਚਾਉਣੀ ਹੈ, ਹਰ ਹਾਲਤ ਦੇ ਵਿੱਚ ਬਚਾਉਣੀ ਹੈ, ਤੇ ਉਹ ਇਸ ਗੱਲ ਤੇ ਲੱਗੇ ਹੋਏ ਨੇ ਕਿ ਹਰ ਹਾਲਤ ਦੇ ਵਿੱਚ ਇਹਦੀ ਜ਼ਮੀਨ ਜਾਏਗੀ ਤਾਂ ਇਹ ਵੋਟ ਸਾਡੀ ਬਣੇਗੀ, ਇਹ ਸਾਡੇ ਪੱਖ 'ਚ ਖੜਾ ਹੋਏਗਾ। ਉਹਨੂੰ ਤੁਹਾਨੂੰ ਆਪਦੇ ਪੱਖ 'ਚ ਲਿਜਾਣ ਲਈ ਇਹ ਲੋੜ ਹੈ, ਇਹ ਵਕਤ ਦੀ, ਉਹਨਾਂ ਦੀ ਸਮੇਂ ਦੀ ਲੋੜ ਹੈ।